ਅਸੀਂ ਪੋਡਕਾਸਟ ਵਿੱਚ pooja sangha ਨੂੰ ਸੱਦਿਆ ਹਨਾ, ਕਰ ਰਹੇ ਹੋ, ਬਾਬੇ ਨੇ ਪੋਡਕਾਸਟ ਕਰਤਾ, ਫੇਮ ਲਈ ਬੰਦਾ ਬੁਲਾਉਂਦੇ ਆ, ਉਹ ਇੱਕ ਗੱਲ। pooja sangha ਨੂੰ ਚੱਕਿਆ ਕਿਹਨੇ ਆ, ਠੀਕ ਆ? ਉਹਨਾਂ ਦੀਆਂ ਤੁਸੀਂ ਵੀਡੀਓ ਵਾਇਰਲ ਨਹੀਂ ਕਰ ਰਹੇ, pooja sangha ਨੂੰ ਤੁਸੀਂ ਸ਼ੇਅਰ ਕਰ ਰਹੇ ਹੋ ਬਾਰ-ਬਾਰ। ਮੈਂ ਇੱਥੇ ਆ ਆਪਣੇ ਕੱਲ ਰਾਤੀ ਇੱਕ ਵੀਡੀਓ ਪਾਈ ਆ, ਮੈਂ ਆਪਣੇ ਦਰਬਾਰ ਸਾਹਿਬ ਮੈਂ ਗਾ ਰਿਹਾ ਵਾਂ। ਅਸੀਂ ਸੀਗੇ ਸਾਡੇ, ਅਸੀਂ ਸੀਗੇ ਹਨਾ, ਅੱਗੋਂ ਰਾਗੀ ਸੀਗੇ, ਸਾਨੂੰ ਪਤਾ ਹੀ ਨਹੀਂ ਅਸੀਂ ਕਿੱਦਾਂ ਗਾਉਣਾ। ਤੁਸੀਂ ਲੋਕ ਸਾਨੂੰ ਅਕਲਾਂ ਦਿਓ, ਤੁਸੀਂ ਸਾਡੀ ਮਾਂ ਭੈਣ ਦੀ ਇੱਕ ਕਰ ਰਹੇ, ਸਾਨੂੰ ਗਾਲ ਹੀ ਨਹੀਂ ਕੱਢਣੀ ਆਉਂਦੀ। ਦਰਬਾਰ ਸਾਹਿਬ ਵਾਲੀ ਵੀਡੀਓ ਪਾਈ, ਉਹਨੂੰ ਸ਼ੇਅਰ ਕਰੋ। ਅਸੀਂ ਕਾਹਤੇ pooja sangha ਨੂੰ ਬੁਲਾਵਾਂਗੇ, ਅਸੀਂ ਕਾਹਤੇ ਖੱਚਾ ਮਾਰਾਂਗੇ? ਇੱਕ ਲੱਖ ਬਾਈ ਹਜ਼ਾਰ ਨੇ ਮੈਨੂੰ ਫੋਲੋ ਕੀਤਾ ਆ, ਠੀਕ ਆ? ਉਹ ਮਤਲਬ ਇੱਕ ਲੱਖ ਬਾਈ ਹਜ਼ਾਰ ਸਾਰਾ ਹੀ ਪਾਗਲ ਆ। ਤੁਸੀਂ ਦਾੜੀਆਂ ਨਹੀਂ ਰੰਗਦੇ ਅੰਮ੍ਰਿਤ ਛਕ ਕੇ, ਠੀਕ ਹੈ? ਟੈਟੂ ਨਹੀਂ ਬਣਾਉਂਦੇ, ਆਪਣੇ ਵਾਲ ਨਹੀਂ ਲਵਾਉਂਦੇ। ਆਹ ਜਨਾਨੀ ਦੀ ਤੁਸੀਂ ਵੀਡੀਓ ਕਿੰਨੀ ਵਾਇਰਲ ਕੀਤੀ ਆ, ਪੁੱਛਦੀ ਆ ਸਿਰਫ ਕੱਛੀ ਦਾ ਰੰਗ ਪੁੱਛਦੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਸ ਵੀਰ ਨੇ pooja sangha ਤੇ ਉਸਦੇ ਨਵੇਂ ਹਸਬੈਂਡ ਦੇ ਨਾਲ ਪੋਡਕਾਸਟ ਕੀਤਾ ਸੀ, ਜਿਸ ਤੋਂ ਬਾਅਦ ਇਸ ਵੀਰ ਨੂੰ ਕਾਫੀ ਲੋਕਾਂ ਨੇ ਗਾਲਾਂ ਕੱਢੀਆਂ, ਬੁਰਾ ਭਲਾ ਕਿਹਾ, ਜਿਸ ਤੋਂ ਅੱਕ ਕੇ ਇਸ ਵੀਰ ਨੇ ਇਹ ਜਿਹੜੀ ਵੀਡੀਓ ਬਣਾਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਵੀਰ ਹੈ ਸਿੱਖੀ ਸਰੂਪ ਦੇ ਵਿੱਚ ਹੈ, ਅੰਮ੍ਰਿਤ ਛਕਿਆ ਹੋਇਆ ਹੈ ਤੇ ਇਹ ਵੀਰ ਸੋਸ਼ਲ ਮੀਡੀਆ ਤੇ ਕੰਮ ਕਰ ਕਰਕੇ ਆਪਣਾ ਰੁਜ਼ਗਾਰ ਚਲਾ ਰਿਹਾ ਹੈ। ਹੋ ਸਕਦਾ ਇਹ ਵੀਰ ਰਾਗੀ ਸਿੰਘ ਵੀ ਰਿਹਾ ਹੋਵੇ, ਕਿਉਂਕਿ ਕਾਫੀ ਅੱਛੇ ਇਹ ਸ਼ਬਦ ਗਾ ਲੈਂਦਾ ਹੈ। ਉਸੇ ਸ਼ਬਦ ਦੀ ਗੱਲ ਕੀਤੀ ਹੈ ਇਸ ਵੀਡੀਓ ਦੇ ਵਿੱਚ ਇਸ ਵੀਰ ਨੇ ਕਿ ਜਿਹੜਾ ਮੈਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸ਼ਬਦ ਗਾ ਕੇ ਵੀਡੀਓ ਅਪਲੋਡ ਕੀਤਾ ਹੈ, ਉਸ ਤੇ ਲੋਕਾਂ ਦੀ ਜਮਾਂ ਹੀ ਰੀਚ ਹੈ ਨਹੀਂ, ਯਾਨੀ ਕਿ ਉਸ ਦੇ ਉੱਪਰ ਕੋਈ ਵਿਊ ਨਹੀਂ ਆਏ ਜ਼ਿਆਦਾ ਔਰ ਨਾ ਹੀ ਲੋਕਾਂ ਨੇ ਕਮੈਂਟ ਕੀਤਾ ਹੈ। ਪਰ ਜਿਹੜੀ ਵੀਡੀਓ ਮੈਂ pooja sangha ਦੀ ਬਣਾਈ ਹੈ, ਉਸ ਤੇ ਲੱਖਾਂ ਲੋਕਾਂ ਦੇ ਕਮੈਂਟ ਆਏ ਨੇ ਤੇ ਲੱਖਾਂ ਹੀ ਉਸ ਤੇ ਵਿਊ ਹਨ। ਦੋਸਤੋ, ਇਸ ਕਰਕੇ ਇਸ ਵੀਰ ਨੇ ਲੋਕਾਂ ਦੀ ਗੰਦੀ ਕਰਤੂਤ ਦੱਸੀ ਹੈ ਕਿ ਲੋਕ ਅੱਜ ਕੱਲ੍ਹ ਸਵਾਦ ਭਾਲਦੇ ਨੇ, ਲੋਕਾਂ ਦੇ ਲੜਾਈ ਝਗੜੇ ਜਿਹੜੇ ਉਹ ਦਿਖਾਈਏ ਤਾਂ ਜ਼ਿਆਦਾ ਵਿਊ ਆਉਂਦੇ ਨੇ। ਜੇਕਰ ਆਪਾਂ ਕਿਸੇ ਧਾਰਮਿਕ ਮਸਲੇ ਦੀ, ਕਿਸਾਨੀ ਮਸਲੇ ਦੀ ਗੱਲ ਕਰੀਏ ਤਾਂ ਉਸ ਦੇ ਉੱਪਰ ਵਿਊ ਬਹੁਤ ਘੱਟ ਆਉਂਦੇ ਨੇ। ਇਸੇ ਕਰਕੇ ਇਸ ਵੀਰ ਨੇ ਅੱਕ ਕੇ ਇਹ ਵੀਡੀਓ ਬਣਾਇਆ ਹੈ। ਤੁਸੀਂ ਇਸ ਵੀਰ ਦੇ ਨਾਲ ਸਹਿਮਤ ਹੋ ਜਾਂ ਨਹੀਂ, ਕਮੈਂਟ ਕਰਕੇ ਜਰੂਰ ਦੱਸੋ ਜੇ, ਔਰ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਔਰ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਔਰ ਇਸ ਵੀਡੀਓ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜਰੂਰ ਲਿਖ ਕੇ ਜਾਓ ਜੀ। ਔਰ ਨਾਲ ਹੀ ਜੇਕਰ ਤੁਸੀਂ pooja sangha ਤੇ ਉਸਦੇ ਨਵੇਂ ਹਸਬੈਂਡ ਦਾ ਫੁੱਲ ਇੰਟਰਵਿਊ ਜਾਂ ਪੋਡਕਾਸਟ ਦੇਖਣਾ ਹੈ ਤਾਂ ਇਸ ਵੀਰ ਦੇ ਚੈਨਲ baba ji ਗਿਆਰਾਂ ਜ਼ੀਰੋ ਇੱਕ ਤੇ ਜਾ ਕੇ ਦੇਖ ਸਕਦੇ ਹੋ, ਤੁਹਾਨੂੰ ਫੁੱਲ ਇੰਟਰਵਿਊ ਮਿਲ ਜਾਵੇਗਾ। ਤਾਂ ਦੋਸਤੋ, ਦੇਖੋ ਤੁਸੀਂ ਹੁਣ ਇਹ ਪੂਰਾ ਵੀਡੀਓ, ਕੀ ਕਿਹਾ ਲੋਕਾਂ ਨੂੰ ਇਸ ਵੀਰ ਨੇ।
ਅਸੀਂ ਪੋਡਕਾਸਟ ਵਿੱਚ pooja sangha ਨੂੰ ਸੱਦਿਆ ਹਨਾ, ਤੇ ਤੁਹਾਡੇ ਜਿਹੜੇ ਕਮੈਂਟ ਆਏ ਉਹ ਬਹੁਤ ਵਧੀਆ ਆਏ। ਤੁਸੀਂ ਵੀ ਇਸ ਗੱਲ ਨੂੰ ਭੁੱਲ ਗਏ ਹੋਵੋਗੇ ਸ਼ਾਇਦ, ਨਹੀਂ ਪਤਾ, ਅਣਜਾਣ ਹੋ। ਜਿੰਨਾ ਕਮੈਂਟ ਕਰਾਂਗੇ ਉਨੀ ਰੀਲ ਜ਼ਿਆਦਾ ਵੱਧਦੀ ਆ, ਉਨੀ ਰੀਚ ਜ਼ਿਆਦਾ ਵੱਧਦੀ ਆ ਇਸ ਚੈਨਲ ਦੀ ਵੀ। ਉਹ ਗੱਲ ਵੱਖਰੀ ਆ, ਠੀਕ ਆ। ਅਸੀਂ ਆਪਣੇ ਕੰਮ ਵਾਸਤੇ ਜੋ ਵੀ ਕਰਦੇ ਆ, ਫੇਮ ਲਈ ਬੰਦਾ ਬੁਲਾਉਂਦੇ ਆ, ਉਹ ਇੱਕ ਗੱਲ ਵੱਖਰੀ ਆ। ਪਰ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵੀ pooja sangha ਨੂੰ ਚੱਕਿਆ ਕਿਹਨੇ ਆ?
ਠੀਕ ਆ। ਉਧਰ ਇੱਕ ਕਿਸਾਨ ਮੋਰਚੇ 'ਚ ਇੱਕ ਆਪਣੇ ਬਜ਼ੁਰਗ ਇਸ ਟਾਈਮ ਪੂਰੀ ਲਾਸਟ ਸਟੇਜ ਤੇ ਆ, ਮਰਨ ਤੇ ਆਏ, ਪੁਲਿਸ ਚੱਕਣ ਆ ਰਹੀ ਆ, ਸਾਰਾ ਕੁਝ। ਉਹਨਾਂ ਦੀਆਂ ਤੁਸੀਂ ਵੀਡੀਓ ਵਾਇਰਲ ਨਹੀਂ ਕਰ ਰਹੇ, pooja sangha ਨੂੰ ਤੁਸੀਂ ਸ਼ੇਅਰ ਕਰ ਰਹੇ ਹੋ, ਬਾਰ-ਬਾਰ ਰੋਸਟ ਕਰ ਰਹੇ ਹੋ। ਬਾਬੇ ਨੇ ਪੋਡਕਾਸਟ ਕਰਤਾ, ਆਰਮੀ ਭਾਜੀ ਨੇ ਉਹਦੇ ਹਸਬੈਂਡ ਦੀ ਇੰਟਰਵਿਊ ਲੈ ਲਈ, ਇਹ ਉਹ ਫਲਾਣਾ ਢਮਕਾਣਾ। ਹੁਣ ਆਹ ਵੀਡੀਓ ਦੇਖੋ, ਆਹ ਸੁਣੋ ਕੀ ਕਹਿ ਰਿਹਾ।
ਤੇ ਸੁਪਰਸਟਾਰ ਕੀ ਆ ਕੀ ਆ ਧੁੰਦੀ ਆ ਧੁੰਦੀ ਆ, ਬਾਈ ਹਰੀ ਪਹੁੰਚ ਗਏ ਆ। ਕੀ ਬਾਤ ਹੈ ਜੀ।
ਆਹ ਸੁਣਦੇ ਪਏ ਆ ਤੁਸੀਂ ਨਾ ਕੀ ਕਹਿ ਰਿਹਾ? ਤੇ ਦੂਜੀ ਦੀ ਗੱਲ, ਇਹਨਾਂ ਨੂੰ ਚੱਕਣ ਵਾਲਾ ਕੌਣ ਆ? ਆਹ ਵੀਡੀਓ ਵੇਖਣ ਵਾਲੀ ਆ। ਆਹ ਵੇਖੋ, ਆਹ ਜਿਹੜੀ ਆਹ ਵਾਲੀ ਵੀਡੀਓ ਆ ਕਿੰਨੀ ਸ਼ੇਅਰ ਹੋਈ ਆ, ਛੱਬੀ ਛੱਬੀ ਹਜ਼ਾਰ, ਪੱਚੀ ਪੱਚੀ ਹਜ਼ਾਰ ਸ਼ੇਅਰ ਹੋ ਰਹੀ। ਹੁਣ ਅਸੀਂ ਆ ਮੰਨ ਲਓ ਅਸੀਂ ਵੀ ਕੀ ਕਰ ਰਹੇ? ਹੁਣ ਮੈਂ ਇੱਥੇ ਆਪਣੇ ਕੱਲ ਰਾਤੀ ਇੱਕ ਵੀਡੀਓ ਪਾਈ ਆ, ਮੈਂ ਆਪਣੇ ਦਰਬਾਰ ਸਾਹਿਬ ਮੈਂ ਗਾ ਰਿਹਾ ਵਾਂ, ਠੀਕ ਹੈ, ਸ਼ਬਦ ਗਾ ਰਿਹਾ
ਡਿਠੇ ਸਭੇ ਥਾਂ।
ਹਨਾ, ਹੁਣ ਹੱਥ ਕਰਕੇ ਗਾ ਰਿਹਾ ਮੈਂ। ਯਾਰ ਮੇਰਾ ਗਾਣਾ ਵਜਾਣਾ ਸੀਗਾ ਪਹਿਲਾਂ, ਸਾਨੂੰ ਪਤਾ ਹੀ ਨਹੀਂ, ਸਾਡੇ ਗ੍ਰੰਥੀ ਸੀਗੇ ਸਾਡੇ, ਅਸੀਂ ਸੀਗੇ ਹਨਾ, ਅੱਗੋਂ ਰਾਗੀ ਸੀਗੇ, ਸਾਨੂੰ ਪਤਾ ਹੀ ਨਹੀਂ ਅਸੀਂ ਕਿੱਦਾਂ ਗਾਉਣਾ। ਤੁਸੀਂ ਲੋਕ ਸਾਨੂੰ ਅਕਲਾਂ ਦਓਗੇ ਹੈ? ਤੁਸੀਂ ਸਾਡੀ ਮਾਂ ਭੈਣ ਦੀ ਇੱਕ ਕਰ ਰਹੇ, ਸਾਨੂੰ ਗਾਲ ਹੀ ਨਹੀਂ ਕੱਢਣੀ ਆਉਂਦੀ। ਉਹ ਭਰਾਵਾ, ਅਸੀਂ ਵੀ ਟਕਸਾਲਾਂ 'ਚ ਘੱਟੋ ਘੱਟ ਪੰਦਰਾਂ ਪੰਦਰਾਂ ਦਸ ਦਸ ਸਾਲ ਰਹੇ ਹਾਂ, ਸਾਨੂੰ ਵੀ ਪਤਾ ਦੁਨੀਆ 'ਚ ਕਿੱਦਾਂ ਵਿਚਰਨਾ ਵਾ ਹਨਾ। ਤੁਸੀਂ ਜਿਹੜੀ ਹੁਣ ਅਸੀਂ ਦਰਬਾਰ ਸਾਹਿਬ ਵਾਲੀ ਵੀਡੀਓ ਪਾਈ, ਉਹਨੂੰ ਸ਼ੇਅਰ ਕਰੋ। ਅਸੀਂ ਕਾਹਦੇ ਪੂਜਾ ਸੰਘਾਂ ਨੂੰ ਬੁਲਾਵਾਂਗੇ, ਅਸੀਂ ਕਾਹਦੇ ਖੱਚਾਂ ਮਾਰਾਂਗੇ? ਯਾਰ ਤੁਸੀਂ ਲੋਕ ਸ਼ੇਅਰ ਕਰਦੇ ਹੋ, ਅਸੀਂ ਨਹੀਂ ਸ਼ੇਅਰ ਕਰਦੇ। ਤੁਸੀਂ ਸ਼ੇਅਰ ਕਰਦੇ ਹੋ ਤੇ ਵੀਡੀਓ ਵੱਧਦੀ ਆ, ਤੁਸੀਂ ਸਵਾਦ ਲੈਂਦੇ ਹੋ, ਤੁਹਾਨੂੰ ਪਤਾ ਆ ਇਸ ਗੱਲ ਦਾ। ਹੁਣ ਇੱਕ ਲੱਖ ਬਾਈ ਹਜ਼ਾਰ ਨੇ ਮੈਨੂੰ ਫੋਲੋ ਕੀਤਾ ਆ, ਠੀਕ ਆ, ਉਹ ਮਤਲਬ ਇੱਕ ਲੱਖ ਬਾਈ ਹਜ਼ਾਰ ਸਾਰਾ ਹੀ ਪਾਗਲ ਆ, ਤੁਸੀਂ ਚੰਗੇ ਆ। ਅਸੀਂ ਤੇ ਫੇਰ ਵੀ ਵਲਗਰ ਨਹੀਂ ਕੀਤਾ, ਅਸੀਂ ਰੈਂਡਮ ਕਾਮੇਡੀ ਕਰਕੇ ਉੱਠੇ ਆ, ਅਸੀਂ ਕੋਈ ਮਾੜੀ ਗੱਲ ਨਹੀਂ ਕੀਤੀ। ਹਾਂ, ਅਸੀਂ ਦਾੜੀਆਂ ਨਹੀਂ ਰੰਗਦੇ ਅੰਮ੍ਰਿਤ ਛਕ ਕੇ, ਠੀਕ ਹੈ, ਟੈਟੂ ਨਹੀਂ ਬਣਾਉਂਦੇ, ਆਪਣੇ ਵਾਲ ਨਹੀਂ ਲਵਾਉਂਦੇ। ਜਿਹਨੇ ਗੱਲ ਕਰਨੀ ਨਾ, ਉਸ ਪਹਿਲਾਂ ਆਪਣੇ ਆਪ ਨੂੰ ਸਾਫ਼ ਕਰਕੇ ਆਵੇ, ਫੇਰ ਸਾਡੇ ਨਾਲ ਗੱਲ ਕਰੇ। ਤੇ ਆਹ ਦੇਖੋ, ਆਹ ਜਨਾਨੀ ਦੀ ਤੁਸੀਂ ਵੀਡੀਓ ਕਿੰਨੀ ਵਾਇਰਲ ਕੀਤੀ ਹੈ, ਪੰਜਾਬ 'ਚ ਵਾਇਰਲ ਹੋਈ, ਹਿੰਦੁਸਤਾਨ ਪੂਰੇ ਹਿੰਦੁਸਤਾਨ ਪੂਰੇ 'ਚ ਵਾਇਰਲ ਹੋਈ ਆ, ਠੀਕ ਹੈ, ਪੂਰੇ ਵਰਲਡ 'ਚ। ਉਹ ਕੀ ਪੁੱਛਦੀ ਆ? ਸਿਰਫ ਕੱਛੀ ਦਾ ਰੰਗ ਪੁੱਛਦੀ ਆ। ਹੈ ਸ਼ਰਮ ਤੁਹਾਨੂੰ ਚਾਹੀਦੀ ਹੈ, ਤੁਸੀਂ ਸ਼ੇਅਰ ਕਰਦੇ ਆ। ਹੁਣ ਅਸੀਂ ਲੋਕ ਆ, ਅਸੀਂ ਕੰਟੈਂਟ ਤੁਸੀਂ ਕਹਿੰਦੇ ਵੀ ਜੀ ਚੰਗਾ ਬਣਾਓ ਚੰਗਾ। ਮੈਂ ਇਤਿਹਾਸ ਨਾਲ ਲੱਗ ਪਾ, ਤੁਸੀਂ ਸੁਣਦੇ ਆ? ਕੋਈ ਵੀ ਨਹੀਂ ਸੁਣਦਾ। ਚੰਗੀ ਗੱਲ ਕੌਣ ਸੁਣਦਾ? ਸ਼ੇਅਰ ਹੁੰਦੀ ਆ ਵੀਡੀਓ ਤੇ ਵਾਇਰਲ ਹੁੰਦੀ ਆ। ਤੁਸੀਂ ਕੀ ਸੋਚਦੇ ਆ ਅਸੀਂ ਅਸੀਂ ਖਰੇ ਫੁੱਦੂ ਆ ਜੀ, ਅਸੀਂ ਤੁਸੀਂ ਸਾਨੂੰ ਗਾਲਾਂ ਕੱਢੀ ਜਾਓਗੇ ਜੋ ਮਰਜ਼ੀ। ਉਹ ਜਿਹੜੀ ਉਹੀ ਕਿਰਪਾਨਾਂ ਜਿਹੜੇ ਲੋਕਾਂ ਕੋਲ ਆ, ਉਹੀ ਕਿਰਪਾਨਾਂ ਸਾਡੇ ਕੋਲ ਆ, ਅਸੀਂ ਫੇਰਨ ਵਾਸਤੇ ਵੀ ਰੱਖੀ ਆ। ਤੇ ਆਪਣੇ ਹਿਸਾਬ ਨਾਲ ਉਹ ਆਪਣੇ ਆਨੰਦ ਲਓ ਜ਼ਿੰਦਗੀ ਦੇ। ਜੇ ਅਸੀਂ ਨਹੀਂ ਕਿਸੇ ਨੂੰ ਕੁਝ ਕਹਿ ਰਹੇ ਤੇ ਆਪਣੇ ਮਜ਼ੇ ਲਓ, ਠੀਕ ਹੈ ਨਾ। ਅਸੀਂ ਅਸੀਂ ਦਾੜੀਆਂ ਨਹੀਂ ਰੰਗਦੇ, ਇਹ ਗੱਲ ਹੁਣ ਯਾਦ ਰੱਖਿਓ, ਅਸੀਂ ਦਾੜੀਆਂ ਨਹੀਂ ਰੰਗਦੇ। ਅਜੇ ਚਿੱਟੇ ਆ ਤਾਂ ਚਿੱਟੇ ਹੀ ਰਹਿਣਗੇ, ਅਸੀਂ ਅੰਮ੍ਰਿਤ ਛਕ ਕੇ ਵਾਲ ਨਹੀਂ ਕਟਾਉਂਦੇ। ਹਾਂ, ਇਹ ਯਾਦ ਰੱਖਿਓ।